ਸਤਿ ਸ੍ਰੀ ਅਕਾਲ ਦੋਸਤੋ, ਨਮਸਕਾਰ, ਆਦਾਬ। ਅੱਜ ਫੇਰ ਇੱਕ ਬਹੁਤ ਟਾਈਮ ਬਾਅਦ ਸਬੱਬ ਬਣਿਆ ਵੀ ਕੁਛ ਬੋਲਿਆ ਜਾਵੇ। ਲਿਖਿਆ ਸੀ ਦੋਸਤੋ ਇੱਕ ਲੋਹੜੀ ਦੇ ਉੱਤੇ, ਉਮੀਦ ਕਰਦਾ ਵੀ ਪਸੰਦ ਕਰੋਗੇ। ਕਹਿੰਦਾ, ਚੌਲਾਂ ਦੀਆਂ ਪਿੰਨੀਆਂ ਤੇ ਚੌਲਾਂ ਦੀਆਂ ਪਿੰਨੀਆਂ ਤੇ ਭੂਤ ਪਿੰਨਿਆਂ ਦੀ ਬੇਬੇ ਤੌੜੀ ਭਰ ਲੈਂਦੀ ਸੀ। ਚੌਲਾਂ ਦੀਆਂ ਪਿੰਨੀਆਂ ਤੇ ਭੂਤ ਪਿੰਨਿਆਂ ਦੀ ਬੇਬੇ ਭਰ ਲੈਂਦੀ ਤੌੜੀ ਸੀ। ਗੱਚਕ ਸੀ ਗੁੜ ਦੀ ਜਾਂ ਚੌਲਾਂ ਵਾਲੀ ਸੀ ਲਿਆਉਂਦੇ, ਘਰ ਦਾ ਸ਼ਿੰਗਾਰ ਉਦੋਂ ਖੰਡ ਵਾਲੀ ਰਿਉੜੀ ਸੀ। ਉਦੋਂ ਖੰਡ ਦੀ ਹੀ ਰਿਉੜੀ ਸੀ। ਗੁੜ ਦੀ ਗੱਚਕ ਤਾਂ ਦੋਸਤੋ ਆਪਾਂ ਘਰੇ ਵੀ ਬਣਾ ਲੈਂਦੇ ਸੀ, ਚੌਲਾਂ ਵਾਲੀ ਲੈ ਆਉਂਦੇ ਜਾਂ ਖੰਡ ਦੀਆਂ ਰਿਉੜੀਆਂ ਹੁੰਦੀਆਂ ਸੀ। ਸ਼ਾਇਦ ਉਦੋਂ ਗੁੜ ਵਾਲੀਆਂ ਰਿਉੜੀਆਂ ਬਹੁਤ ਘੱਟ ਆਉਂਦੀਆਂ ਹੁੰਦੀਆਂ ਸੀ, ਜਿਸ ਟਾਈਮ ਦੀ ਮੈਂ ਗੱਲ ਕਰਦਾ ਗਾ। ਮੰਗ ਪਾਥੀਆਂ ਘਰਾਂ ਚੋਂ ਲਾਉਂਦੇ ਥਾਈ 'ਚ ਗੁਹਾਰਾ ਸੀ। ਸਾਡਾ ਸਰਾਵਾਂ ਦਾ ਗਵਾੜ ਸਾਮੀ ਰਲ ਬਹਿੰਦਾ ਸਾਰਾ ਸੀ। ਹੁੰਦੀ ਲਟ ਲਟ ਬਲਦੀ ਚੋਂ ਈਸਰ ਬੁਲਾਉਂਦੇ ਸੀ। ਹੁੰਦੀ ਲਟ ਲਟ ਬਲਦੀ ਚੋਂ ਈਸਰ ਬੁਲਾਉਂਦੇ ਸੀ। ਜੋ ਵੀ ਆਉਂਦਾ ਤਿਲ ਪਾਉਂਦਾ, ਸਭ ਦਲਿੱਦਰ ਭਜਾਉਂਦੇ ਸੀ। ਜੋ ਵੀ ਆਉਂਦਾ ਤਿਲ ਪਾਉਂਦਾ, ਸਭ ਦਲਿੱਦਰ ਭਜਾਉਂਦੇ ਸੀ। ਉੱਥੋਂ ਆਉਂਦੇ ਟੋਆ ਡੂੰਘਾ ਗਲੀ ਵਿੱਚ ਪੱਟਦੇ, ਪੰਜ ਸੱਤ ਹੁੰਦੇ ਘਰ ਸਭ ਪਾਥੀਆਂ ਸੀ ਰੱਖਦੇ। ਮੰਜੀ ਕੋਈ ਪੀੜ੍ਹੀ ਆਪੋ ਆਪਣੀ ਲਿਆਉਂਦੇ ਸੀ, ਅੱਧੀ ਅੱਧੀ ਰਾਤ ਤੱਕ ਰੌਣਕਾਂ ਲਗਾਉਂਦੇ ਸੀ। ਗੀਤ ਧੂਣੀ ਉੱਤੇ ਬਹਿ ਕੇ ਗਾਉਣਾ ਤਾਈਆਂ ਚਾਚੀਆਂ ਤੇ ਭਾਬੀਆਂ, ਇੱਕ ਦੂਜੇ ਤਾਈਂ ਖਾਣੇ ਵੰਡਣੇ ਸੀ ਥਾਲ ਵਿੱਚੋਂ। ਰਾਜੂ ਖੁਸ਼ੀਆਂ ਨਾ ਜਾਂਦੀਆਂ ਸੀ ਕਿਸੇ ਕੋਲੋਂ ਸਾਂਭੀਆਂ। ਰਾਜੂ ਖੁਸ਼ੀਆਂ ਨਾ ਜਾਂਦੀਆਂ ਸੀ ਕਿਸੇ ਕੋਲੋਂ ਸਾਂਭੀਆਂ। ਹੰਡਿਆਏ ਆਲਿਆ ਗੱਲਾਂ ਅਜੇ ਲਿਖੀਆਂ ਨੇ ਥੋੜ੍ਹੀਆਂ, ਇੱਦਾਂ ਦੀਆਂ ਹੁੰਦੀਆਂ ਸੀ ਉਦੋਂ ਯਾਰੋ ਲੋਹੜੀਆਂ। ਸਾਡੇ ਵੇਲੇ ਹੁੰਦੀਆਂ ਸੀ ਇੱਦਾਂ ਦੀਆਂ ਲੋਹੜੀਆਂ। ਸਾਰੇ ਦੋਸਤਾਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਦੋਸਤੋ, ਲੋਹੜੀ ਜਦੋਂ ਮੈਂ ਨੱਬੇ ਬਾਨਵੇਂ ਦੀ ਗੱਲ, ਉਦੋਂ ਅਠੱਤਰ ਲਾ ਲਓ, ਪਚਾਨਵੇਂ ਤੱਕ ਲਾ ਲਓ, ਯਾਨੀ ਉਹ ਇਹਦੇ ਵਿੱਚ ਕੁਛ ਗੱਲਾਂ ਛੋਟੀਆਂ ਛੋਟੀਆਂ ਥੋੜ੍ਹੀਆਂ ਥੋੜ੍ਹੀਆਂ ਪਾਈਆਂ ਨੇਗੀਆਂ।
ਜਦੋਂ ਉਦੋਂ ਅਸੀਂ ਇੱਕ ਝੋਲਾ, ਝੋਲਾ ਨਹੀਂ ਸੋਰੀ, ਬੋਰੀ ਦਾ ਮੂੰਹ ਖੋਲ੍ਹ ਕੇ ਨਾ ਦੋ ਦੋ ਚਾਰ ਚਾਰ ਜਣੇ ਹਰ ਇੱਕ ਘਰ ਦੇ ਵਿੱਚੋਂ ਪਾਥੀਆਂ ਮੰਗਣ ਜਾਂਦੇ ਹੁੰਦੇ। ਕਿਸੇ ਨੇ ਪਾਥੀਆਂ ਵੈਸੇ ਤਕਰੀਬਨ ਸਾਰੇ ਦੇ ਹੀ ਦਿੰਦੇ ਸੀਗੇ, ਕਿਸੇ ਕੋਲ ਨਹੀਂ ਹੁੰਦੀ ਸੀ ਤਾਂ ਉਹ ਕੋਈ ਇੱਕ ਰੁਪਈਆ ਜਾਂ ਦੋ ਰੁਪਈਆ ਦੇ ਦੇਣਾ ਕਿਸੇ ਨੇ। ਉਹ ਵੀ ਕੋਈ ਤਾਂ ਦਿੰਦਾ ਸੀ ਜੇ ਉਹ ਕਿਸੇ ਦੇ ਨਹੀਂ ਸੀ ਪਸ਼ੂ ਰੱਖੇ ਹੁੰਦੇ। ਨਹੀਂ ਤਕਰੀਬਨ ਬਾੜਿਆਂ ਦੇ ਵਿੱਚ ਹਰ ਇੱਕ ਪਾਥੀਆਂ ਉਦੋਂ ਪੱਥੀਆਂ ਹੁੰਦੀਆਂ ਸੀਗੀਆਂ। ਅਸੀਂ ਕਈ ਵਾਰ ਬਾੜਿਆਂ ਦੇ ਵਿੱਚੋਂ ਜਿਹੜਾ ਨਹੀਂ ਦਿੰਦਾ ਸੀ ਫਿਰ ਜਾਂ ਕੋਈ ਇੱਧਰ ਉੱਧਰ ਹੋ ਜਾਂਦਾ ਸੀ, ਉਸ ਦਾ ਦੇਣ ਤੋਂ ਲੇਟ ਹੋ ਜਾਂਦਾ, ਅਸੀਂ ਉਹ ਚੋਰੀ ਕਰਕੇ ਵੀ ਪਾਥੀਆਂ, ਗਿੱਲੀਆਂ ਪਾਥੀਆਂ ਵੀ ਉਹਦੇ ਵਿੱਚ ਲਾਈਆਂ ਹੋਈਆਂ ਨੇਗੀਆਂ, ਲਾਉਂਦੇ ਰਹੇ ਹਾਂ। ਉਹ ਯਾਨੀ ਇੱਕ ਬਚਪਨਾ ਸੀ ਦੋਸਤੋ, ਪਰ ਉਹ ਬਚਪਨਾ ਬਹੁਤ ਖੁਸ਼ੀ ਦਿੰਦਾ ਸੀ, ਬਹੁਤ ਖੁਸ਼ੀ ਮਿਲਦੀ ਸੀ ਉਦੋਂ ਇਹ ਚੀਜ਼ਾਂ ਨੂੰ। ਉਦੋਂ ਇਕੱਠੇ ਬੈਠਦੇ ਸੀ ਸਾਰੇ ਇੱਕ ਗਲੀ ਗੁਆਂਢ ਦੇ। ਇੱਕ ਸਾਡੀ ਗੁਆਂਢ ਦੇ ਵਿੱਚ ਇੱਕ ਅਸੀਂ ਭਾਬੀ ਕਹਿੰਦੇ ਹੁੰਦੇ ਸੀਗੇ, ਬਿਰਧ ਹੋ ਚੁੱਕੇ ਨੇ ਵਿਚਾਰੇ, ਗੁਰਦਿਆਲ ਕੌਰ, ਗੁਰਦਿਆਲੋ ਕਹਿੰਦੇ ਸੀ ਬੇਬੇ ਨੂੰ। ਉਹ ਖੁਸ਼ੀ ਖੁਸ਼ੀ ਉਹਨੇ ਆਉਂਦੀ, ਸਾਨੂੰ ਸਾਰਿਆਂ ਨੂੰ ਇਕੱਠੇ ਕਰਦੀ ਗਲੀ ਦੇ ਵਿੱਚ। ਅਸੀਂ ਧੂਣੀ ਬਾਲਦੇ ਘੱਟੋ ਘੱਟ ਬਾਰਾਂ ਇੱਕ ਵਜੇ ਤੱਕ ਅਸੀਂ ਧੂਣੀ ਬਾਲ ਕੇ ਬੈਠੇ ਰਹਿੰਦੇ। ਕੋਈ ਬੁੜੀਆਂ ਗੀਤ ਗਾਈ ਜਾਂਦੀਆਂ ਅਤੇ ਅਸੀਂ ਖੇਡੀ ਜਾਣਾ, ਹੋਰ ਚੀਜ਼ਾਂ ਮਸਤੀ ਮਾਰੀ ਜਾਣਾ। ਉੱਥੇ ਬਹੁਤ ਇੱਕ ਆਨੰਦਮਈ ਉਹ ਚੀਜ਼ਾਂ ਟਾਈਮ ਸੀ ਮਤਲਬ ਲੋਹੜੀਆਂ ਦੇ। ਚਲੋ ਦੋਸਤੋ, ਲੋ ਗੱਲਾਂ ਤਾਂ ਲੰਬੀਆਂ ਹੋ ਜਾਣੀਆਂ ਨੇ ਵੈਸੇ ਨਾ। ਸਾਰੇ ਦੋਸਤਾਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਜੇ ਮੇਰਾ ਇਹ ਲਾਈਨਾਂ ਚੰਗੀਆਂ ਲੱਗੀਆਂ ਤਾਂ ਇਹਨੂੰ ਸ਼ੇਅਰ ਲਾਈਕ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank you, ਧੰਨਵਾਦ ਦੋਸਤੋ।